ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਦੀ ਇਸ ਵੀਡੀਓ 'ਚ ਆਪਾਂ ਸਿੱਖਾਂਗੇ ਕਿ ਆਪਾਂ domain ਕਿਵੇਂ ਪਰਚੇਜ਼ ਕਰੀਏ ਤੇ domain ਹੁੰਦਾ ਕੀ ਹੈ, ਠੀਕ ਹੈ। ਸੋ ਜ਼ਿਆਦਾ ਸਮੇਂ ਆਪਾਂ ਨਾ ਲੈਂਦੇ ਹੋਏ ਆਪਾਂ ਚੱਲੀਏ ਸਿੱਧਾ। ਸਭ ਤੋਂ ਪਹਿਲਾਂ ਤੁਸੀਂ ਗੂਗਲ ਕ੍ਰੋਮ ਖੋਲ੍ਹ ਲੈਣਾ, ਤੁਸੀਂ ਕੋਈ ਵੀ ਆਪਣੀ ਓਪੇਰਾ ਖੋਲ੍ਹ ਸਕਦੇ ਹੋ, ਠੀਕ ਹੈ, ਮਾਈਕਰੋਸਾਫਟ ਬਿੰਗ ਖੋਲ੍ਹ ਸਕਦੇ ਹੋ, ਕਿਤੇ ਵੀ ਖੋਲ੍ਹ ਸਕਦੇ ਹੋ ਤੁਸੀਂ। ਸੋ ਆਪਾਂ ਗੱਲ ਕਰਦੇ ਹਾਂ domain ਹੁੰਦਾ ਕੀ ਹੈ। Domain ਜਿਵੇਂ ਕਿ ਮੇਰਾ ਨਾਮ ਹੈ ਗੁਰਪ੍ਰੀਤ ਸਿੰਘ, ਉਵੇਂ ਤੁਹਾਡਾ ਵੀ ਕੋਈ ਨਾਂ ਹੋਊਗਾ, ਜਤਿੰਦਰ ਸਿੰਘ, ਮਨਪ੍ਰੀਤ ਸਿੰਘ, ਐਵੇਂ ਸਾਰਿਆਂ ਦਾ ਕੋਈ ਨਾ ਕੋਈ ਨਾਂ ਹੁੰਦਾ, ਠੀਕ ਹੈ। ਆਪਣੀ domain ਕੀ ਹੁੰਦਾ ਹੈ? ਜਿਹਦੇ ਥਰੂ ਲੋਕ ਆਪਾਂ ਨੂੰ ਇੰਟਰਨੈਟ 'ਤੇ ਜਾਣਨ, ਜਿਹੜੇ ਨਾਮ ਨਾਲ ਲੋਕ ਲੋਕੀ ਆਪਾਂ ਨੂੰ ਇੰਟਰਨੈਟ 'ਤੇ ਜਾਣਨ, ਠੀਕ ਹੈ, ਉਹ ਇੱਕ domain ਹੁੰਦਾ। ਜਿਵੇਂ ਕਿ W W dot Google dot com ਇੱਕ domain ਹੈ, ਗੂਗਲ ਡੋਟ ਕੌਮ ਇੱਕ domain ਹੈ। ਇਸ ਬੰਦੇ ਨੂੰ ਆਪਾਂ ਗੂਗਲ ਡੋਟ ਕੌਮ ਦੇ ਨਾਂ ਤੋਂ ਜਾਣਦੇ ਹਾਂ, ਇਹ ਇਹਦਾ ਨਾਂ ਹੈ, ਠੀਕ ਹੈ। ਉਵੇਂ ਆਪਾਂ ਨੂੰ ਇੱਕ ਨਾਂ ਪਰਚੇਜ਼ ਕਰਨਾ ਪੈਂਦਾ ਹੈ ਜਿਹਦੇ ਨਾਲ ਕਿ ਲੋਕੀ ਆਪਾਂ ਨੂੰ ਇੰਟਰਨੈਟ 'ਤੇ ਜਾਣਨ। ਉਹ ਉਹ ਪਰਚੇਜ਼ ਕਰਨ ਲਈ ਆਪਾਂ ਨੂੰ ਕਿੱਥੇ ਜਾਣਾ ਪਊਗਾ? ਅੱਡ ਅੱਡ ਵੈਬਸਾਈਟਸ ਹੈ, ਜਿਵੇਂ ਕਿ ਗੋਡੈਡੀ ਹੋ ਗਿਆ, ਨੇਮਚੀਪ ਹੋ ਗਿਆ। ਤੁਸੀਂ ਕਿਤੋਂ ਵੀ ਜਾ ਕੇ domain ਪਰਚੇਜ਼ ਕਰ ਸਕਦੇ ਹੋ, ਠੀਕ ਹੈ। ਆਪਾਂ ਗੋਡੈਡੀ ਤੋਂ ਪਰਚੇਜ਼ ਕਰਾਂਗੇ। ਸੋ ਪਰਚੇਜ਼ ਕਰਨ ਵੇਲੇ ਕਿਹੜੀਆਂ ਕਿਹੜੀਆਂ ਗੱਲਾਂ ਦਾ ਆਪਾਂ ਧਿਆਨ ਰੱਖਣਾ, ਤੁਸੀਂ ਉਹ ਜ਼ਰੂਰ ਇੱਕ ਵਾਰ ਵੇਖ ਲਓ, ਠੀਕ ਹੈ। ਸਭ ਤੋਂ ਪਹਿਲਾਂ ਮੈਂ ਸਾਈਨ ਇਨ ਕਰ ਲੂੰ, ਠੀਕ ਹੈ, ਜੈਸੇ ਕਿ ਮੈਂ ਜਿਵੇਂ ਕਿ ਮੈਂ ਆਲਰੇਡੀ ਸਾਈਨਡ ਹਾਂ, ਠੀਕ ਹੈ। ਮੈਨੂੰ ਨਾ ਮੈਂ ਆਪਣਾ ਇੱਕ ਨਵਾਂ ਔਨਲਾਈਨ ਬਿਜ਼ਨਸ ਸਟਾਰਟ ਕੀਤਾ ਹੈ, ਠੀਕ ਹੈ। ਮੈਨੂੰ ਉਹਦਾ ਨਾਂ ਰੱਖਣਾ ਹੈ, ਮੈਂ ਉਹਦਾ ਨਾਂ ਰੱਖੂੰਗਾ ਡਿਜੀਟਲ ਗਰੋ ਡੋਟ ਕੌਮ। ਤੁਸੀਂ ਸੋਚ ਰਹੇ ਹੋਵੋਗੇ ਮੈਂ ਇੱਥੇ ਸਪੈਲਿੰਗ ਗਲਤ ਪਾਤੀ, ਠੀਕ ਹੈ। ਤੁਸੀਂ ਨਾਂ ਕਿਵੇਂ ਵੀ ਰੱਖ ਸਕਦੇ ਹੋ, ਕੋਈ ਜ਼ਰੂਰੀ ਨਹੀਂ ਗਾ ਕਿ ਆਪਾਂ ਪੂਰੀ ਪਰਫੈਕਟ ਸਪੈਲਿੰਗ ਨਾਲ ਹੀ ਨਾਂ ਰੱਖਣਾ। ਮੈਂ ਚਲੋ ਪਾ ਵੀ ਦਿੰਦਾ, ਪਰ ਇਹ ਆਲਰੇਡੀ ਕਿਸੇ ਭਰਾ ਨੇ ਪਰਚੇਜ਼ ਕੀਤਾ ਤਾਂ ਮੈਂ ਉਹਨੂੰ ਦੁਬਾਰਾ ਪਰਚੇਜ਼ ਨਹੀਂ ਕਰ ਸਕਦਾ। ਫਿਰ ਮੈਂ ਕੀ ਕਰੂੰਗਾ, ਉਹਦੇ ਨੀਅਰ ਅਬਾਊਟ ਕੋਈ ਥਾਂ, ਮਤਲਬ ਨੀਅਰ ਅਬਾਊਟ ਮੈਂ ਉਹਦੇ ਕੋਈ ਇੱਕ ਅੱਧਾ ਵਰਡ ਛੱਡ ਕੇ ਮੈਂ ਪਾ ਦੂੰਗਾ, ਠੀਕ ਹੈ। ਜਿਵੇਂ ਕਿ ਮੈਂ ਡੀ I G T ਐਵੇਂ ਪਾਤਾ, ਠੀਕ ਹੈ, ਡਿਜੀਟਲ ਗਰੋ ਡੋਟ ਕੌਮ ਐਵੇਂ ਮੈਂ ਇਹਨੂੰ ਪਾਤਾ ਇੱਥੇ, ਠੀਕ ਹੈ। ਆਹ ਦੇਖੋ, ਮੈਨੂੰ ਇਹ domain ਇੱਥੇ ਮਿਲ ਗਿਆ। ਐਵੇਂ ਕਰਕੇ ਤੁਸੀਂ ਪਾ ਸਕਦੇ ਹੋ ਜਿਹਦੇ ਨਾਲ ਕਿ ਲੋਕੀ ਤੁਹਾਨੂੰ ਜਾਣਨ ਲੱਗ ਜਾਣਗੇ, ਠੀਕ ਹੈ। ਆਹ ਆਲਰੇਡੀ ਮੈਂ ਆਪਦੇ ਕਾਰਟ 'ਚ ਐਡ ਕਰ ਰੱਖਿਆ, ਠੀਕ ਹੈ। ਮੈਂ ਬਾਅਦ 'ਚ ਦੇਖੂੰ ਮੈਂ ਕੀ ਕਰਨਾ ਇੱਥੇ। ਜਿਵੇਂ ਕਿ ਆ ਤੁਸੀਂ ਕੋਈ ਵੀ ਜਿਹੜਾ ਵੀ ਤੁਹਾਨੂੰ ਰੈਲੇਵੈਂਟ ਚਾਹੀਦਾ ਤੁਹਾਡੇ ਬਿਜ਼ਨਸ ਦੇ, ਤੁਸੀਂ domain ਪਾ ਦੇਣਾ। ਤੁਸੀਂ ਇੱਕ ਚੀਜ਼ ਦਾ ਧਿਆਨ ਰੱਖਣਾ, ਇਹਨੂੰ ਡੋਟ ਕੌਮ ਜਾਂ ਡੋਟ ਇਨ 'ਚ ਹੀ ਪਰਚੇਜ਼ ਕਰਨਾ। ਕੋਈ ਐਕਸ ਵਾਈ ਜ਼ੈਡ ਜਿਵੇਂ ਓ ਆਰ ਜੀ, ਠੀਕ ਹੈ, ਡੋਟ ਨੈਟ, ਡੋਟ ਇਨਫੋ, ਤੁਸੀਂ ਇਹ ਪਰਚੇਜ਼ ਨਹੀਂ ਕਰਨਾ। ਪਹਿਲੀ ਗੱਲ ਤਾਂ ਇਹ ਸਸਤੇ ਹੁੰਦੇ ਨੇ, ਜੇ ਤੁਸੀਂ ਪਰਚੇਜ਼ ਕਰਨਾ ਵੀ ਚਾਹੁੰਦੇ ਹੋ ਤਾਂ ਕਰ ਸਕਦੇ ਹੋ। ਬਾਕੀ ਇਹਨਾਂ ਦਾ ਨਾ ਕੋਈ ਜ਼ਿਆਦਾ ਰਿਸਪੋਂਸ ਨਹੀਂ ਆਊਗਾ ਤੁਹਾਨੂੰ। ਮੰਨ ਕੇ ਚਲੋ ਇਹਦੇ 'ਤੇ ਟਰੈਫਿਕ ਜਿਹੜਾ ਨਾ ਉਸ ਹਿਸਾਬ ਨਾਲ ਨਹੀਂ ਆਉਣਾ ਜਿਹੜਾ ਡੋਟ ਕੌਮ 'ਚ ਆਉਣਾ, ਠੀਕ ਹੈ। ਮੈਂ ਇੱਥੇ ਡੋਟ ਇਨ ਵੀ ਪਰਚੇਜ਼ ਕਰ ਸਕਦਾ। ਮੰਨ ਕੇ ਚੱਲੋ ਮੈਂ ਡੋਟ ਇਨ ਪਰਚੇਜ਼ ਕਰ ਲਾਂ, ਇੱਕ ਤਾਂ ਡੋਟ ਇਨ ਸਸਤਾ ਹੈ, ਦੂਜਾ ਡੋਟ ਇਨ ਯਾਨੀ ਕਿ ਇੰਡੀਆ, I N ਮਤਲਬ ਡੋਟ ਇੰਡੀਆ ਵੀ ਪਰਚੇਜ਼ ਕਰ ਸਕਦਾ। ਪਰ ਮੈਂ ਕਿਉਂ ਨਹੀਂ ਕੀਤਾ ਪਰਚੇਜ਼, ਮੈਂ ਡੋਟ ਕੌਮ ਹੀ ਪਰਚੇਜ਼ ਕਿਉਂ ਕੀਤਾ?
ਮੈਂ ਡੋਟ ਕਾਮ ਇਸ ਲਈ ਪਰਚੇਜ਼ ਕਰ ਰਿਹਾ, ਠੀਕ ਹੈ। ਮੰਨ ਕੇ ਚੱਲੋ ਰੱਬ ਨਾ ਕਰੇ, ਮੰਨ ਕੇ ਚੱਲੋ ਰੱਬ ਕਰੇ ਤੁਹਾਡਾ ਬਿਜ਼ਨਸ ਚੱਲ ਪਏ, ਤੁਹਾਡੇ ਲੋਕੀ ਬਹੁਤ ਬਹੁਤ ਸਾਰੇ ਲੋਕ ਤੁਹਾਡੀ ਵੈਬਸਾਈਟ 'ਤੇ ਆਉਣ ਲੱਗ ਜਾਣ, ਵਿਜ਼ਿਟ ਕਰਨ ਲੱਗ ਜਾਣ, ਠੀਕ ਹੈ, ਤੁਹਾਡਾ ਟਰੈਫਿਕ ਇਨਕਰੀਜ਼ ਹੋ ਜੇ, ਤੁਸੀਂ ਇਨ ਪਰਚੇਜ਼ ਕੀਤਾ ਹੋਇਆ, ਠੀਕ ਹੈ। ਹੁਣ ਮੰਨ ਕੇ ਚੱਲੋ ਤੁਸੀਂ ਤੁਹਾਡੀ ਵੈਬਸਾਈਟ 'ਤੇ ਬਹੁਤ ਸਾਰਾ ਟਰੈਫਿਕ ਜੁੜ ਜੇ ਤੁਹਾਡੇ ਨਾਲ, ਤੁਸੀਂ ਸੋਚੋ ਵੀ ਯਾਰ ਚੱਲ ਯਾਰ ਡੋਟ ਕਾਮ ਵੀ ਪਰਚੇਜ਼ ਕਰ ਹੀ ਲੈਂਦੇ ਹਾਂ, ਠੀਕ ਹੈ, ਹੁਣ ਇੰਨਾ ਟਰੈਫਿਕ ਆ। ਹੁਣ ਡੋਟ ਕਾਮ ਜੇ ਕਿਸੇ ਹੋਰ ਨੇ ਆਲਰੇਡੀ ਪਰਚੇਜ਼ ਕੀਤਾ ਹੋਇਆ, ਫਿਰ ਉਹਦੇ ਵਿੱਚ ਕੀ ਜਿਹੜਾ ਟਰੈਫਿਕ ਹੈ ਨਾ ਤੁਹਾਡਾ, ਉਹ ਸਾਰਾ ਉਹ ਲੈ ਲੂਗਾ ਬੰਦਾ, ਠੀਕ ਹੈ। ਤਾਂ ਕਰਕੇ ਤੁਸੀਂ ਡੋਟ ਕਾਮ ਹੀ ਪਰਚੇਜ਼ ਕਰੋ, ਜਿਹਦੇ 'ਚ ਇਹਨਾਂ ਵਾਲਾ ਟਰੈਫਿਕ ਵੀ ਤੁਹਾਨੂੰ ਆ ਜਾਊਗਾ, ਠੀਕ ਹੈ। ਸੋ ਆਪਾਂ ਨੂੰ ਕੀ ਕਰਨਾ, ਇੱਥੇ ਡੋਟ ਕਾਮ ਪਾ ਕੇ ਤੁਸੀਂ ਸਰਚ ਕਰ ਲਿਓ, ਠੀਕ ਹੈ। ਸਰਚ ਕਰਕੇ ਮੇਕ it yours ਇੱਥੇ ਕਲਿੱਕ ਕਰ ਲਿਓ, ਠੀਕ ਹੈ। ਇੱਥੇ ਕੰਟੀਨਿਊ ਦਾ ਕੰਟੀਨਿਊ ਕਲਿੱਕ ਕਰ ਦਿਓ। ਕੰਟੀਨਿਊ ਕਰਕੇ ਥੋੜ੍ਹਾ ਵੇਟ ਕਰਨਾ ਤੁਸੀਂ, ਠੀਕ ਹੈ। ਉਸ ਤੋਂ ਬਾਅਦ ਇਹ ਤੁਹਾਨੂੰ ਇਹ ਕਹਿ ਰਿਹਾ ਕਿ ਤੁਸੀਂ domain ਪ੍ਰੋਟੈਕਸ਼ਨ ਲੈਣਾ ਚਾਹੁੰਦੇ ਹੋ। Domain ਪ੍ਰੋਟੈਕਸ਼ਨ ਬੇਸਿਕਲੀ ਕੀ ਹੁੰਦਾ ਹੈ? ਮੰਨ ਕੇ ਚਲੋ ਤੁਹਾਡੇ domain, ਮਤਲਬ ਤੁਹਾਡੀ ਵੈਬਸਾਈਟ ਨੂੰ ਕੋਈ ਚੁਰਾ ਨਾ ਲਵੇ, ਠੀਕ ਹੈ, ਉਹਦੇ ਵਾਸਤੇ ਹੁੰਦਾ। ਕੋਈ ਇਹਦੀ ਜ਼ਰੂਰਤ ਨਹੀਂ ਹੈਗੀ ਨਹੀਂ ਆਪਾਂ ਨੂੰ, ਠੀਕ ਹੈ। ਆਪਾਂ ਇੱਥੇ ਨੋ domain ਪ੍ਰੋਟੈਕਸ਼ਨ ਕਰ ਲਾਂਗੇ, ਠੀਕ ਹੈ। ਨੋ thanks, professional ਕੋਈ ਵੀ ਆਪਾਂ ਨੂੰ ਈਮੇਲ ਨਹੀਂ ਚਾਹੀਦਾ। ਕੰਟੀਨਿਊ ਟੂ ਕਾਰਟ ਕਰ ਦਾਂਗੇ ਆਪਾਂ, ਠੀਕ ਹੈ ਜੀ। ਇੰਨੀ ਗੱਲ ਸਮਝ ਆਈ? ਬਹੁਤ ਸੌਖਾ ਹੈ ਪਰਚੇਜ਼ ਕਰਨਾ, ਸੌਖਾ ਹੈ domain ਪਰਚੇਜ਼ ਕਰਨਾ, ਕੋਈ ਜ਼ਿਆਦਾ ਇਹ 'ਤੇ ਮਿਹਨਤ ਕਰਨ ਦੀ ਲੋੜ ਨਹੀਂ ਆਪਾਂ ਨੂੰ, ਠੀਕ ਹੈ। ਆਪਾਂ ਜਿਵੇਂ ਇੱਕ ਸਾਲ ਲਈ ਪਰਚੇਜ਼ ਕਰਨਾ ਹੈ, ਇਹਨੂੰ ਆਪਾਂ ਇੱਥੋਂ ਕਾਰਟ ਤੋਂ ਇਹਨੂੰ ਡਿਲੀਟ ਕਰਾਂਗੇ, ਠੀਕ ਹੈ। ਜਿਵੇਂ ਕਿ ਬਹੁਤ ਸਾਰੀਆਂ ਆਈਟਮਾਂ ਮੇਰੀ ਕਾਰਟ 'ਚ ਐਡ ਕੀਤੀਆਂ ਹੋਈਆਂ ਨੇ, ਇਹਨੂੰ ਮੈਂ ਇੱਥੋਂ ਡਿਲੀਟ ਕਰ ਦੂੰਗਾ, ਠੀਕ ਹੈ। ਔਰ ਇਹਨੂੰ ਮੈਂ ਇੱਥੋਂ ਡਿਲੀਟ ਕਰ ਦੂੰਗਾ, ਠੀਕ ਹੈ। ਇਹਨੂੰ ਬਾਅਦ 'ਚ ਦੇਖਾਂਗੇ ਆਪਾਂ। ਮੈਂ hosting ਲੈਣ ਦਾ ਸੋਚ ਰਿਹਾ ਸੀਗਾ, ਪਰ ਮੈਂ ਹੁਣ ਬਾਅਦ 'ਚ ਦੇਖੂੰਗਾ, ਠੀਕ ਹੈ। ਹੁਣ ਇਹ ਆਪਾਂ ਨੂੰ ਕਹਿ ਰਿਹਾ ਵੀ ਤੁਸੀਂ ਜੇ ਪ੍ਰੋਫੈਸ਼ਨਲ ਈਮੇਲ ਲੈਣਾ ਚਾਹੁੰਦੇ ਹੋ, ਚੌਂਤੀ ਰੁਪਏ ਪਰ ਮਹੀਨੇ ਦਾ ਪਊਗਾ, ਠੀਕ ਹੈ। ਹੁਣ ਤੁਸੀਂ ਲੈਣਾ ਚਾਹੁੰਦੇ, ਜੇ ਤੁਸੀਂ ਲੈਣਾ ਚਾਹੁੰਦੇ ਤਾਂ ਗੈਟ it ਕਰ ਦਿਓ, ਨਹੀਂ ਲੈਣਾ ਚਾਹੁੰਦੇ ਤਾਂ ਤੁਸੀਂ ਤੁਹਾਨੂੰ ਡਿਲੀਟ ਕਰ ਦਿਓ, ਠੀਕ ਹੈ। ਕੋਈ ਜ਼ਰੂਰਤ ਨਹੀਂ, ਚਾਰ ਸੌ ਰੁਪਏ ਤੁਹਾਨੂੰ ਪਊਗਾ ਸਾਲ ਦਾ, ਠੀਕ ਹੈ। ਕੋਈ ਜ਼ਰੂਰਤ ਨਹੀਂ ਯਾਰ, ਮੈਨੂੰ ਕੋਈ ਜ਼ਰੂਰਤ ਨਹੀਂ ਹੈ ਜੀ ਇਹਦੀ, ਠੀਕ ਹੈ। ਮੈਨੂੰ ਮੈਂ ਸਿਰਫ domain ਹੀ ਪਰਚੇਜ਼ ਕਰਨਾ। ਤੁਸੀਂ ਕਹਿ ਰਿਹਾ ਵੀ ਨੌ ਸੌ ਉਣੰਜਾ ਰੁਪਏ 'ਚ ਤੁਹਾਨੂੰ ਇਹ ਪੂਰੇ ਸਾਲ ਦਾ domain ਮਿਲ ਜੂਗਾ, ਠੀਕ ਹੈ। ਤੁਸੀਂ ਕਰਨਾ I am ready ਤੇ I am ready to pay 'ਤੇ ਕਲਿੱਕ ਕਰਨਾ, ਇੱਥੇ ਆਪਦਾ ਐਡਰੈਸ ਪਾਉਣਾ। ਕਿ ਚਲੋ ਮੈਂ ਆਪਦਾ ਨੰਬਰ ਪਾਤਾ, ਠੀਕ ਹੈ। ਮੈਨੂੰ ਕਿਹਾ ਵੀ ਮੈਨੂੰ WhatsApp 'ਤੇ ਵੀ ਤੁਸੀਂ ਨੋਟੀਫਾਈ ਦੱਸਦੇ ਰਹੋ ਤੁਹਾਡੇ ਕੋਈ ਸਕੀਮਾਂ ਸਕੂਮਾਂ ਜਿਹੜੀਆਂ ਚੱਲਦੀਆਂ ਹੋਣ, ਠੀਕ ਹੈ। ਮੈਂ ਇੱਥੇ ਆਪਦਾ ਐਡਰੈਸ ਪਾ ਦਿੰਦਾ, ਸਰਦੂਲਗੜ੍ਹ ਮੇਰਾ ਸ਼ਹਿਰ ਹੈ, ਪੀ ਵੀ ਪੀ ਵੀ ਇਕਵੰਜਾ, ਠੀਕ ਹੈ। ਇੱਥੇ ਆਪਾਂ ਪੰਜਾਬ ਸਿਲੈਕਟ ਕਰਾਂਗੇ, ਪੰਦਰਾਂ ਪੰਦਰਾਂ ਜ਼ੀਰੋ ਸੱਤ ਮੇਰਾ ਪੋਸਟ ਕੋਡ ਹੈ। ਔਰਗਨਾਈਜੇਸ਼ਨ 'ਚ ਕੋਈ ਜ਼ਰੂਰਤ ਨਹੀਂ ਹੈਗੀ ਪਾਉਣ ਦੀ, ਠੀਕ ਹੈ। ਸੇਵ ਕਰਤਾ ਮੈਂ, ਠੀਕ ਹੈ, ਸੇਵ ਕਰਤਾ ਮੈਂ।
ਠੀਕ ਹੈ। ਇਹ ਆਪਾਂ ਨੂੰ ਦੱਸ ਰਿਹਾ ਵੀ ਇੱਕ ਤੁਹਾਡਾ ਡੋਟ ਕਾਮ ਦਾ domain ਆ ਉਹ ਇੱਕ ਸਾਲ ਵਾਸਤੇ, ਠੀਕ ਹੈ। ਦੋ ਹਜ਼ਾਰ ਪੱਚੀ 'ਚ ਇਹਨੂੰ ਰੀਨਿਊ ਕਰਾਂਗੇ ਤਾਂ ਤੇਰ੍ਹਾਂ ਸੌ ਰੁਪਏ ਲੱਗੂਗਾ, ਠੀਕ ਹੈ। ਇੰਨਾ ਇੰਨਾ ਕੀ ਕੰਮ ਹੈ ਆਪਣਾ, ਹੋਰ ਕੁਛ ਵੀ ਨਹੀਂ ਕਰਨਾ ਆਪਾਂ। ਬਸ ਇੱਥੇ ਤੁਸੀਂ ਕਾਰਡ ਪੇਮੈਂਟ ਯੂ ਪੀ I ਕਰਨਾ ਚਾਹੁੰਦੇ, ਯੂ ਪੀ I ਕਰ ਦਿਓ। ਇੱਥੇ ਆਪਦਾ ਯੂ ਪੀ I ਪਾ ਦਿਓ, ਕਿ ਮੈਂ ਆਪਦਾ ਯੂ ਪੀ I ਪਾ ਦਿੰਦਾ, ਸੱਤ ਇੱਕ ਸੌ ਅਠਾਨਵੇਂ ਐਟ the rate Paytm, ਠੀਕ ਹੈ। ਇੱਥੇ ਆਪਾਂ ਕਰ ਦਾਂਗੇ ਰੀਨਿਊ ਆਰਡਰ, ਠੀਕ ਹੈ। ਇਹਦੇ ਵਿੱਚ ਕੀ ਹੈ, ਨੌ ਸੌ ਉਣੰਜਾ ਰੁਪਏ ਤਾਂ ਮੇਰੇ ਉਹਦੇ ਚਾਰਜਸ ਲੱਗ ਰਹੇ ਨੇ, ਠੀਕ ਹੈ। ਇੱਕ ਸੌ ਅਠਾਸੀ ਰੁਪਏ ਜੀ ਐਸ ਟੀ ਜਿਹੜਾ ਵੀ ਇਹਨਾਂ ਦਾ ਪੈਂਦਾ ਹੈ, ਗਿਆਰਾਂ ਸੌ ਸੈਂਤੀ ਰੁਪਏ 'ਚ ਪਊਗਾ ਮੈਨੂੰ ਇੱਕ ਸਾਲ ਦਾ, ਠੀਕ ਹੈ। ਅਸੀਂ ਤੇ ਕੰਟੀਨਿਊ ਪਰਚੇਜ਼ ਕਰ ਦਾਂਗੇ। ਇਹ ਮੇਰੀ ਪੇਟੀਐਮ 'ਤੇ ਮੇਰੇ ਲਿੰਕ ਜਾਊਗਾ, ਮੈਂ ਉੱਥੋਂ ਪੇਮੈਂਟ ਕਰ ਦੂੰ ਅਤੇ ਇਹ domain ਜਿਹੜਾ ਮੈਂ ਪਰਚੇਜ਼ ਕਰ ਲੂੰਗਾ। ਬਸ ਇੰਨਾ ਹੀ ਕੰਮ ਹੈ, ਠੀਕ ਹੈ ਜੀ। ਇਸ ਵੀਡੀਓ 'ਚ ਆਪਾਂ ਦੇਖਿਆ ਕਿ ਆਪਾਂ domain ਕਿਵੇਂ ਪਰਚੇਜ਼ ਕਰਨਾ ਹੈ, ਠੀਕ ਹੈ। ਅਗਲੀ ਵੀਡੀਓ 'ਚ ਆਪਾਂ ਵੇਖਾਂਗੇ ਵੀ ਨੇਮ ਸਰਵਰ ਕੀ ਹੁੰਦੇ ਨੇ, ਠੀਕ ਹੈ, hosting ਕਿਵੇਂ ਪਰਚੇਜ਼ ਕਰਨੀ ਹੈ, domain ਨੂੰ ਕਿਵੇਂ ਆਪਣੀ ਵੈਬਸਾਈਟ domain ਦੇ ਥਰੂ ਬਣਾਉਣੀ ਹੈ ਤੁਸੀਂ, ਠੀਕ ਹੈ। ਉਹ ਸਾਰਾ ਕੁਝ ਆਪਾਂ ਸਿੱਖਾਂਗੇ ਅਗਲੀ ਵੀਡੀਓ 'ਚ। ਬਾਕੀ ਤੁਹਾਨੂੰ ਪ ਤੁਹਾਨੂੰ ਮੈਂ ਦੱਸ ਹੀ ਦਿੱਤਾ ਡੋਟ ਇਨ ਜਾਂ ਡੋਟ ਕਾਮ domain ਕਿਉਂ ਪਰਚੇਜ਼ ਕਰਨਾ ਤੁਸੀਂ, ਠੀਕ ਹੈ। ਅਤੇ ਉਸ ਕਰਕੇ ਤੁਸੀਂ ਜਿਹੜਾ ਵੀ ਤੁਹਾਡਾ ਰੈਲੇਵੈਂਟ ਤੁਹਾਡਾ ਬਿਜ਼ਨਸ ਹੈ, ਤੁਸੀਂ ਉਸ ਦੇ ਅਕੋਰਡਿੰਗ ਆਪਦਾ domain ਜਿਹੜਾ ਉਹ ਪਰਚੇਜ਼ ਕਰ ਸਕਦੇ ਹੋ, ਠੀਕ ਹੈ। ਫਿਰ ਵੀ ਕੋਈ ਦਿੱਕਤ ਆਉਂਦੀ ਹੈ, ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਪੁੱਛ ਸਕਦੇ ਹੋ। Thank you very much, ਮੇਰੇ ਵੀਡੀਓ ਵੇਖਣ ਲਈ ਬਹੁਤ ਬਹੁਤ ਤੁਹਾਡਾ thank you, ਠੀਕ ਹੈ। ਔਰ ਐਵੇਂ ਦੀਆਂ ਵੀਡੀਓ ਮੈਂ ਲੈ ਕੇ ਆਉਂਦਾ ਰਹੂੰਗਾ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਠੀਕ ਹੈ। Thank you very much.